ਉਹ ਸੰਗਤ ਜੀ, ਕਹਿੰਦੇ ਰਾਖਸ਼ ਲੋਕ ਆ ਗਏ। ਉਹਨਾਂ ਨੇ ਰਿਸ਼ੀ ਨੂੰ ਦੇਖਿਆ। ਰਿਸ਼ੀ ਸੀ ਜਿਹੜਾ, ਉਹ ਮਿਰਗਸ਼ਾਲਾ ਦੇ ਉੱਤੇ ਬੈਠਾ ਸੀ। ਇਹਨਾਂ ਦੀ ਬੁੱਧੀ ਪਤਿਤ ਹੁੰਦੀ ਹੈ। ਇੱਕ ਪਹਿਰਾ ਦੇਵਤਿਆਂ ਦਾ, ਇੱਕ ਪਹਿਰਾ ਭੂਤ ਪ੍ਰੇਤਾਂ ਤੇ ਇਹਨਾਂ ਦਾ। ਜਿਹੜਾ 1 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਪਹਿਰਾ, ਉਹ ਭੂਤ ਪ੍ਰੇਤ ਤੇ ਇਹਨਾਂ ਲੋਕਾਂ ਦਾ ਪਹਿਰਾ ਹੈ। ਜਿਹੜਾ ਰਾਤ ਨੂੰ 12 ਵਜੇ ਤੋਂ ਲੈ ਕੇ ਪਹਿਰਾ ਸ਼ੁਰੂ ਹੁੰਦਾ, ਉਹ ਦੇਵੀ ਦੇਵਤਿਆਂ ਦਾ ਪਹਿਰਾ ਸ਼ੁਰੂ ਹੁੰਦਾ ਹੈ। ਗੱਜ ਕੇ ਆਖੋ ਸਤਨਾਮ। ਇਸ ਕਰਕੇ ਆਪਾਂ ਅੰਮ੍ਰਿਤ ਵੇਲੇ ਨੂੰ ਮਹਾਨਤਾ ਦਿੰਦੇ ਹਾਂ ਵੀ ਅੰਮ੍ਰਿਤ ਵੇਲੇ ਉੱਠਿਆ ਕਰੋ, ਨਾਮ ਜਪਿਆ ਕਰੋ। ਪਹਿਰਾ ਦੇਵੀ ਦੇਵਤਿਆਂ ਦਾ ਹੁੰਦਾ ਉਦੋਂ ਭਾਈ ਇਹ ਸਿਮਰਨ ਕਰਿਆ ਕਰੋ, ਸਤਿਗੁਰ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਈਦਾ। ਇਹ ਹੁਣ ਜਦੋਂ ਦੇਵੀ ਲੁਕੀ ਹੋਈ ਹੈ, ਇਹ ਰਾਖਸ਼ ਲੋਕਾਂ ਨੇ ਇਹ ਬਾਬੇ ਦੇ ਥੱਲੋਂ ਜਿਹੜੀ ਮਿਰਗਸ਼ਾਲਾ ਸੀ ਖਿੱਚਣ ਦਾ ਯਤਨ ਕੀਤਾ। ਕਹਿੰਦੇ ਇਹਨੇ ਲੁਕੋਤੀ ਹੋਣੀ ਆ, ਆਪ ਉਹ ਜਿਹਦੀ ਸਵਾਰੀ ਕਰੀ ਹੋਈ ਸੀ ਉਹਨੂੰ ਥੱਲੇ ਮਿਰਗਸ਼ਾਲਾ ਬਣਾ ਕੇ ਬਿਠਾ ਲਿਆ ਇਹਨੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਫੇਰ ਸਮਝਿਓ ਕੀ ਕਹਿਣਾ ਚਾਹੁੰਦਾ ਮੈਂ। ਜਦੋਂ ਮਿਰਗਸ਼ਾਲਾ ਉਹ ਰਿਖੀ ਦੇ ਥੱਲੋਂ ਖਿੱਚਦੇ ਐ, ਉਹ ਰਿਖੀ ਕਹਿੰਦਾ ਹੈ, ਕਰਤਾ ਪੁਰਖ ਵਾਹਿਗੁਰੂ, ਮੇਰਾ ਤਪ ਅਜੇ ਅਧੂਰਾ ਹੈ, ਮੇਰੀ ਬੰਦਗੀ ਅਜੇ ਅਧੂਰੀ ਹੈ, ਤੂੰ ਕਿਰਪਾ ਕਰ ਦੇ, ਕੋਈ ਇਹੋ ਜਿਹੀ ਅਦੁੱਤੀ ਸ਼ਕਤੀ ਨੂੰ ਭੇਜ ਦੇ ਜਿਹੜਾ ਇਹਨਾਂ ਰਾਖਸ਼ਾਂ ਦਾ ਖਾਤਮਾ ਕਰ ਦਵੇ। ਤੇ ਉਹ ਰਿਖੀ ਦੀ ਆਵਾਜ਼ ਸੁਣ ਕੇ ਦੁਸ਼ਟ ਦਮਨ ਆਏ ਤੇ ਦੁਸ਼ਟ ਦਮਨ ਨੇ ਫਿਰ ਖੜਗ ਲਈ। ਉਹ ਖੜਗ ਦੇ ਨਾਲ ਜਦੋਂ ਗਰਦਨ ਉਹਨਾਂ ਦੀ ਕਲਮ ਕਰਨ ਲੱਗੇ, ਫਿਰ ਉਹ ਰਿਖੀ ਕਹਿੰਦਾ, ਬੇਟਾ ਤੂੰ ਦੁਸ਼ਟ ਦਮਨ ਆ, ਸ਼ਕਤੀ ਤੇਰੇ ਕੋਲੇ ਬਹੁਤ ਹੈ, ਪਰ ਇਹਨਾਂ ਦੇ ਜਿੰਨੇ ਖੂਨ ਦੇ ਧੱਬੇ ਧਰਤੀ ਤੇ ਡਿੱਗਦੇ ਐ, ਇਹ ਓਨੇ ਹੋਰ ਪੈਦਾ ਹੋ ਜਾਂਦੇ ਐ। ਇਹਨਾਂ ਦੀ ਗਰਦਨ ਕਲਮ ਕਰਿਆ ਇਹਨਾਂ ਨੇ ਖਤਮ ਨਹੀਂ ਹੋਣਾ। ਕਹਿੰਦੇ ਮਹਾਂਪੁਰਖੋ ਫਿਰ ਕੋਈ ਜੁਗਤੀ ਦੱਸੋ ਵੀ ਇਹ ਖਤਮ ਕਿਵੇਂ ਹੋਣਗੇ। ਤੇ ਉਹ ਰਿਖੀ ਬੈਠਾ ਬੈਠਾ ਪਹਾੜ ਦੇ ਵਿੱਚ ਠੁੱਡਾ ਮਾਰਦਾ, ਉਹ ਪਹਾੜ ਦੀਆਂ 7 ਚੋਟੀਆਂ ਬਣ ਜਾਂਦੀਆਂ ਨੇ, ਉਹਦੇ ਵਿੱਚ ਇੱਕ ਸਰੋਵਰ ਹੈ। ਫਿਰ ਮਹਾਰਾਜ ਕਹਿੰਦੇ ਆਹ ਸਰੋਵਰ ਵਿੱਚ ਇਹਨਾਂ ਰਾਖਸ਼ਾਂ ਨੂੰ ਡੁਬੋ ਡੁਬੋ ਕੇ ਮਾਰ, ਇਹਨਾਂ ਦਾ ਖੂਨ ਦਾ ਸਿੱਟਾ ਧਰਤੀ ਤੇ ਹੀ ਨਾ ਡਿੱਗੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ ਜੀ, ਜਿਹੜੀ ਦੁਰਗਾ ਲੁਕੀ ਹੋਈ ਸੀ ਨਾ, ਉਹ ਦੁਸ਼ਟ ਦਮਨ ਨੂੰ ਦੇਖ ਕੇ ਕਹਿੰਦੀ, ਮੈਂ ਵਿਆਹ ਨਹੀਂ ਕਰਵਾਇਆ। ਦੁਰਗਾ ਨੇ ਵਿਆਹ ਨਹੀਂ ਕਰਾਇਆ। ਐ ਕਰਤਾ ਪੁਰਖ ਵਾਹਿਗੁਰੂ, ਜੇ ਕਿਤੇ ਕੱਲ ਨੂੰ ਕੋਈ ਸੰਜੋਗ ਬਣਦਾ, ਜੇ ਕੋਈ ਕਿਰਪਾ ਹੁੰਦੀ ਹੈ, ਤਾਂ ਫਿਰ ਆਹ ਜਿਹੜੀ ਅਦੁੱਤੀ ਸ਼ਕਤੀ ਕਰਤੇ ਨੇ ਭੇਜੀ ਹੈ, ਜਿਹਨੂੰ ਦੁਸ਼ਟ ਦਮਨ ਕਹਿੰਦੇ ਆ, ਮੈਂ ਫਿਰ ਇਹਦੇ ਘਰ ਵਾਲੀ ਬਣ ਕੇ ਆਵਾਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦੁਸ਼ਟ ਦਮਨ ਕਹਿੰਦੇ, ਦੁਰਗਾ ਇਹ ਤੇਰੇ ਮਨ ਦੀ ਮੁਰਾਦ ਪੂਰੀ ਨਹੀਂ ਹੋ ਸਕਦੀ। ਫਿਰ ਦੁਰਗਾ ਕਹਿੰਦੀ ਉਹ ਗੁਰੂ ਕਾਹਦਾ, ਉਹ ਪੀਰ ਕਾਹਦਾ, ਉਹ ਪੈਗੰਬਰ ਕਾਹਦਾ, ਜਿਹਦੇ ਅੱਗੇ ਸਰਧਾ ਰੱਖੀਏ ਤੇ ਸਰਧਾ ਪੂਰੀ ਨਾ ਹੋਵੇ।
ਫਿਰ ਮਹਾਰਾਜ ਨੇ ਕਿਹਾ, ਕਹਿੰਦੇ ਆਵਾਂਗੇ ਮਾਤ ਲੋਕ ਦੇ ਵਿੱਚ। ਧਿਆਨ ਦਿਓ, ਕਹਿੰਦੇ ਮਾਤ ਲੋਕ ਦੇ ਵਿੱਚ ਆਵਾਂਗੇ ਬੀਬਾ, ਤੇ ਤੈਨੂੰ ਅਪਣਾਵਾਂਗੇ, ਤੇਰੇ ਨਾਲ ਸ਼ਾਦੀ ਕਰਾਵਾਂਗੇ, ਪਰ ਧਿਆਨ ਰੱਖ, ਜਿਵੇਂ ਤੂੰ ਹੁਣ ਜਤੀ ਸਤੀ ਹੈ ਦੁਰਗਾ ਦੇ ਰੂਪ ਦੇ ਵਿੱਚ, ਤੇਰੇ ਨਾਲ ਸਾਡਾ ਕੋਈ ਸਰੀਰਕ ਸੰਬੰਧ ਨਹੀਂ ਹੋਊਗਾ। ਜਿੱਦੇ ਮਾਤਾ ਸਾਹਿਬ ਕੌਰ ਆਈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਦੁਰਗਾ ਆ ਜਾ, ਤੈਨੂੰ ਇਹ ਉਡੀਕਦੇ ਆਂ। ਗੱਜ ਕੇ ਆਖੋ ਸਤਨਾਮ ਜਿਹੜੀ ਖਾਲਸੇ ਦੀ ਮਾਤਾ ਸਾਹਿਬ ਕੌਰ ਹੈ, ਉਹ ਸਾਧ ਸੰਗਤ ਜੀ ਕੋਈ ਛੋਟੀ ਗੱਲ ਥੋੜੋ ਹੈ, ਉਹ ਛੋਟੀ ਗੱਲ ਥੋੜੋ ਹੈ ਸੰਗਤੇ।
ਸ੍ਰੀ ਵਾਹਿਗੁਰੂ।
ਤੇ ਰੱਬ ਦੇ ਪਿਆਰੋ, ਜਿੱਦੇ ਉਹਨੇ ਕਿਹਾ ਵੀ ਮਾਤਾ ਜੀਤੋ ਦੀ ਕੁੱਖ ਨੂੰ ਭਾਗ ਲੱਗ ਗਏ ਐ, ਮਾਤਾ ਸੁੰਦਰੀ ਦੀ ਕੁੱਖ ਨੂੰ ਭਾਗ ਲੱਗ ਗਏ ਐ, ਦਾਤਿਆ ਮੇਰੇ ਤੇ ਵੀ ਕਿਰਪਾ ਕਰ ਦੇ। ਫਿਰ ਤੁਹਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਮਾਤਾ ਸਾਹਿਬ ਕੌਰ ਦੀ ਝੋਲੀ 'ਚ ਪਾਇਆ। ਗੱਜ ਕੇ ਆਖੋ ਸਤਨਾਮ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਹੁਕਮ ਪੰਜ ਪਿਆਰੇ ਸੁਣਾਉਂਦੇ ਐ, ਖਾਲਸਾ ਜੀ ਅੱਜ ਤੋਂ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਅੱਜ ਤੋਂ ਤੁਹਾਡੀ ਮਾਤਾ ਕੀ ਹੈ?
ਸ੍ਰੀ ਵਾਹਿਗੁਰੂ।
ਮਾਤਾ ਸਾਹਿਬ ਦੇਵ ਕੌਰ। ਧਿਆਨ ਦਿਓ ਸੰਗਤ ਜੀ, ਇਹਦਾ ਕਿੰਨਾ ਮਰਜ਼ੀ ਚਲੀ ਜਾਓ ਅੱਗੇ ਨੂੰ, ਇਹਦਾ ਕੋਈ ਅੰਤ ਤਾਂ ਹੈ ਨਹੀਂ। ਫਿਰ ਮੈਨੂੰ ਰੱਬ ਦੇ ਪਿਆਰੇ ਕਹਿਣਗੇ ਬਾਬਾ ਅੱਜ ਸੰਤ ਜਰਨੈਲ ਸਿੰਘ ਦੀ ਗੱਲ ਕਰਨੀ ਹੈ। ਗੱਜ ਕੇ ਆਖੋ ਸਤਨਾਮ ਆਓ ਸੰਗਤ ਜੀ।
ਸ੍ਰੀ ਵਾਹਿਗੁਰੂ।